ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਰਾਮੇਆਣੇ ਦੇ ਵਿੱਚ, ਤੇ ਰਾਮੇਆਣਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ। ਤੇ ਮਿੱਤਰੋ ਕੋਟਕਪੂਰੇ ਤੋਂ ਹਰੀਨੌ, ਹਰੀਨੌ ਤੋਂ ਕਾਸਮ ਭੱਟੀ ਤੇ ਕਾਸਮ ਭੱਟੀ ਤੋਂ ਸਿੱਧਾ ਪਿੰਡ ਆ ਜਿਹੜਾ ਉਹ ਰਾਮੇਆਣਾ ਪਿੰਡ ਆਉਂਦਾ ਵਾ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਦੋ ਜਾਨਵਰ ਦਿਖਾਉਣੇ ਆ, ਦੋਵੇਂ ਜਾਨਵਰ ਹੀ ਸੋਏ ਸਵਾਏ ਆ, ਮੰਨ ਲਾ ਤਾਜ਼ੇ ਨਹੀਂ ਕਹਿ ਸਕਦੇ ਆਪਾਂ, ਤੋਕੜ। ਕਿੰਨਾ ਦੁੱਧ ਕਿਹੜੀ ਗਾਂ ਦੇ ਥੱਲੇ ਆ, ਕੀ ਡਿਟੇਲ ਆ, ਆਓ ਮਿਲਦੇ ਆ ਬਾਈ ਨਾਲ, ਕਰਦੇ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਵੀਰੇ?
ਵਧੀਆ ਬਾਈ।
ਸਿਹਤਾਂ ਘਰ ਪਰਿਵਾਰ ਭਰਾ ਦੀਆਂ?
ਵਧੀਆ ਬਾਈ, ਵਧੀਆ।
ਠੀਕ ਆ। ਵੱਡੇ ਬਾਈ ਆਪਣਾ ਘਰ ਇਹ ਕਿਹੜੀ ਸੜਕ ਆ ਗਈ ਇਹ?
ਇਹ ਬਾਈ ਮੁਕਤਸਰ ਰੋਡ, ਜੈਤੋ ਮੁਕਤਸਰ ਰੋਡ ਆ ਗਈ।
ਠੀਕ ਹੈ, ਮੁਕਤਸਰ ਰੋਡ ਵਾਲੇ ਆ ਗਈ ਹੈ।
ਹਾਂਜੀ ਹਾਂਜੀ।
ਠੀਕ ਆ। ਵੱਡੇ ਵੀਰੇ ਗਾਂ ਜਿਹੜੀ ਵੱਡੀ ਆ ਇਹ ਕਿੰਨਵਾਂ ਸੂਆ ਸੂਈ ਆ ਬਾਈ?
ਇਹ ਦੂਜਾ ਸੂਆ ਸੂਈ ਆ ਆਪਣੇ ਕੋਲੇ, ਤੀਜੇ ਵਾਸਤੇ ਗੱਭਣ ਆ ਦੀ, ਚੈੱਕ ਪਾਸ ਵੀ ਆਪਾਂ ਕਹਿ ਨਹੀਂ ਸਕਦੇ, ਮਹੀਨਾ ਹੋਇਆ ਹਜੇ।
ਮਹੀਨਾ ਹੋਇਆ ਹਜੇ ਕਨਫਰਮ ਨਹੀਂ ਗੀ।
ਹਾਂ, ਹੈਮਰ ਦਾ ਟੀਕਾ ਭਰਾਇਆ ਬਾਈ ABS ਦਾ।
ਠੀਕ ਆ ਵੀਰੇ। ਤੇ ਵੱਡੇ ਬਾਈ ਦੁੱਧ ਕਿੰਨਾ ਹੁਣ?
ਹੁਣ ਇਸ ਟਾਈਮ ਇਹਦੇ ਕੋਲੇ 34-35 ਕਿਲੋ ਦੁੱਧ ਦੇ ਥੱਲੇ ਰੈਡੀ ਹੈ।
34-35 ਕਿਲੋ ਐਨ ਰੈਡੀ ਆ ਹੈ।
ਹਾਂਜੀ।
ਠੀਕ ਹੈ। ਚਵਾਈ ਚੁਈ ਕਿਵੇਂ ਆ ਵੀਰੇ?
ਚੁਆਈ ਵਧੀਆ ਜੀ, ਮਸ਼ੀਨ ਤੇ ਵੀ ਕਰ ਲਈਦੀ, ਹੱਥੀਂ ਵੀ ਕਰ ਲਈਦੀ ਹੈ।
ਹੱਥੀ ਵੀ ਕਰ ਲਈ। ਠੀਕ ਆ ਬਾਈ। ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਹੋਊਗਾ ਵੀਰੇ ਇਹਨੂੰ?
ਇਹਨੂੰ 2.5 ਕੁ ਮਹੀਨੇ ਹੋਏ ਹੋਣਗੇ ਵੱਧ ਤੋਂ ਵੱਧ ਜੀ।
2.5 ਕੁ ਮਹੀਨੇ ਹੋ ਗਏ ਹੋਣਗੇ ਸੂਈ ਨੂੰ।
ਹਾਂਜੀ।
ਤੇ ਵੀਰੇ ਮੰਨ ਲਾ ਤਾਜੀ ਦਾ ਹੈ, ਹੁਣ ਤਾਂ ਥੋੜਾ ਜਿਹਾ ਮੌਸਮ ਕਰਕੇ ਆ ਗਿਆ ਹਨਾ।
ਪੀਕ ਲੈਵਲ ਇਹਦਾ 42 ਕਿਲੋ ਸੀਗਾ ਜੀ। ਹਾਂਜੀ ਹਾਂਜੀ, ਮੌਸਮ ਕਰਕੇ ਫਰਕ ਪੈਣਾ।
ਠੀਕ ਆ ਵੀਰੇ। ਤੇ ਵੱਡੇ ਬਾਈ ਕੀ ਰੇਟ ਰਹੂਗਾ ਇਹਦਾ ਬਾਈ?
ਇਹਦਾ 1 ਲੱਖ ਰੁਪਈਆ ਜੀ।
1 ਲੱਖ ਰੁਪਏ ਇਹਦੇ ਵਿੱਚੋਂ ਮਾਣ ਤਾਣ ਕੋਈ?
ਕੋਈ ਨੂੰ ਮੌਕੇ ਤੇ ਵੇਖਾਂਗੇ।
ਠੀਕ ਹੈ ਵੀਰੇ। ਕੱਢੀ ਬਾਹਰੋਂ ਤੋਰੀਂ ਭਰਾ ਮਾੜਾ ਜਿਹਾ ਨੂੰ। ਲੈ ਵੀ ਮਿੱਤਰੋ 35-34 ਕਿਲੋ ਦੁੱਧ ਤਾਂ ਕਰਮਾਂ ਵਾਲੀ ਦੇ ਥੱਲੇ ਹੈਗਾ ਤਿਆਰ। ਹੁਣ ਗਰਮੀ ਆ, ਥੋੜਾ ਜਿਹਾ ਮੌਸਮ ਖਰਾਬ ਕਰਕੇ ਆ ਵੀ ਚੱਕਰ ਪੈ ਗਿਆ, ਨਹੀਂ ਤਾਂ 42 ਲੀਟਰ ਤੇ ਚੱਲਦੀ ਸੀ। ਚੰਗੇ ਦੁੱਧ ਦੀ ਮਾਲਕਣ ਗਾਂ ਆ, ਕਹਿਣ ਵਾਲੀ ਗੱਲ ਆ, ਬਰੀਡ ਵਾਲੇ ਬੰਦੇ ਨੂੰ, ਫਾਰਮ ਵਾਲੇ ਬੰਦੇ ਦੇ ਫੁੱਲ ਕੰਮ ਦੀ ਚੀਜ਼ ਆ, ਕਿਉਂਕਿ ਬਈ ਬਰੀਕੀ ਬਹੁਤ ਚੰਗੀ ਆ ਗਾਂ ਦੇ ਵਿੱਚ, ਕੋਈ ਮੰਨ ਲਾ ਪਾਸਾ ਨਹੀਂ ਕੋਈ ਉਨੀ, ਐਨ ਪੱਟਾਂ ਦੇ ਸੰਨ ਵਾਲਾ ਲੇਵਾ ਲੱਗਾ ਹੋਇਆ, ਤੁਸੀਂ ਆਪ ਵੀ ਦੇਖ ਸਕਦੇ ਹੋ। ਹਜੇ ਚਵਾਈ ਦੇ ਵਿੱਚ ਅੱਧਾ ਦਿਨ ਪਿਆ, ਮੰਨ ਲਾ ਵੀ ਦੋ ਦੇ ਦੀ ਟਾਈਮ ਦਿਖਾ ਦੀ ਪੁੱਤ, ਮੈਂ ਤੁਹਾਨੂੰ ਟਾਈਮ ਦਿਖਾ, 2:22 ਹੋਏ ਹੋਏ ਆ ਜਦੋਂ ਮੈਂ ਵੀਡੀਓ ਬਣਾ ਰਿਹਾ ਇਹਦੀ, ਤੇ ਉਸ ਹਿਸਾਬ ਤੇ ਆਪਦੀ ਜੱਜਮੈਂਟ ਕਰਿਆ ਜੇ ਬਈ। ਹਜੇ ਲੇਵੇ ਬਣਾਉਣ ਦੇ ਵਿੱਚ 4 ਘੰਟੇ ਬਾਕੀ ਪਏ ਆ ਇਹਦੇ ਕਰਮਾਂ ਵਾਲੀ ਦੇ। ਤੇ ਮਿੱਤਰੋ ਹਾਂ, ਕਿਹੜਾ ਸੀਮਨ ਕਿਹੜਾ ਲੱਗਿਆ ਹੋਇਆ ਬਾਈ?
ਹੈਮਰ ਦਾ ਹੀ, ABS ਦਾ।
ਠੀਕ ਹੈ ਬਾਈ। ਲੈ ਮਿੱਤਰੋ ਚੰਗੇ ਸੀਮਨ ਤੋਂ ਹੀ ਗੱਭਣ, ਸੈਕਸਡ ਆ ਕਿ ਦੂਜਾ ਹੀ ਭਰਾ ਵੀਰੇ?
ਨਹੀਂ, ਆਮ ਹੈ, ਸਿੰਪਲ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ। ਤੇ ਰੇਟ ਇਹਦਾ 1 ਲੱਖ ਰੁਪਈਆ। ਤੇ ਉਵੇਂ ਬਾਈ 42 ਲੀਟਰ ਵਾਲੀ ਗਾਂ ਅੱਜ ਲੈਂਦੇ ਆ ਤੁਸੀਂ ਤਾਂ ਫਿਰ ਬਾਈ ਡੇਢ ਦੇ ਆਸੇ-ਪਾਸੇ ਗੱਲਾਂ ਹੁੰਦੀਆਂ ਵਾ, ਤੁਹਾਡਾ ਫਾਇਦਾ ਹੋ ਜਾਣਾ ਵਾ, ਗਾਂ ਟਿਕਾਣੇ ਦੀ ਆ, ਬਰੀਕੀ ਚੰਗੀ ਆ। ਵੀਰੇ ਆ ਨਾਲ ਦੀ ਵੈੜ ਬਾਰੇ ਬਾਈ?
ਇਹ ਵੀ ਬਾਈ ਜੀ, ਇਹ ਤੀਜੇ ਸੂਏ ਵਾਸਤੇ ਆਪਣੇ ਕੋਲੇ ਸੂਈ ਵੀ ਆ ਹੁਣ।
ਠੀਕ ਆ,
ਇਹ ਵੀ 2 ਕੁ ਮਹੀਨੇ ਹੋ ਗਿਆ, 10 ਕਿਲੋ ਦੁੱਧ ਤੇ ਚੱਲ ਰਹੀ ਹੈ 11 ਤੇ।
ਠੀਕ ਆ। ਬੱਚਾ ਵੀਰੇ ਇਹਦਾ?
ਇਹਦਾ ਬੱਚਾ ਵੀ ਇਹ ਮਰਿਆ ਹੀ ਹੋਇਆ ਸੀਗਾ ਜੀ ਬੱਚਾ।
ਠੀਕ ਆ ਵੀਰੇ। ਇਹ ਕੋਈ ਬਣੀ ਬੁਣੀ ਆ ਕਿ ਨਹੀਂ ਵੀਰੇ?
ਇਹਦੇ ਟੀਕਾ ਭਰਾਇਆ ਜੀ।
ਟੀਕਾ ਭਰਾਇਆ ਹੋਇਆ ਹੈ, 20 ਕੁ ਦਿਨ ਹੀ ਹੋਇਆ।
ਹਾਂਜੀ, ਹਜੇ 20 ਕੁ ਦਿਨ ਹੋਏ ਹੋਣਗੇ।
ਤੇ ਚਵਾਈ ਚਵਾਈ ਦੀ ਕਿਵੇਂ ਆ ਵੀਰੇ?
ਹਾਂਜੀ। ਚੁਆਈ ਠੀਕ ਹੈ ਜੀ।
ਠੀਕ ਆ ਵੀਰੇ। ਇਹ ਕਿੰਨੇ ਦੀ ਦੇ ਦਿਆਂਗੇ ਵੱਡੇ ਭਾਈ?
ਹਾਂਜੀ। ਇਹਦਾ 42,000 ਮੁੱਲ ਕਰਦੇ ਆ ਜੀ।
42,000 ਰੁਪਏ ਮੁੱਲ, ਮਾਣ ਤਾਣ ਇਹਦੇ ਵਿੱਚੋਂ ਬਾਈ?
ਕੋਈ ਨਹੀਂ, ਮੌਕੇ ਤੇ ਕੋਈ ਮਾੜਾ ਮੋਟਾ।
ਠੀਕ ਹੈ ਵੀਰੇ, ਠੀਕ ਹੈ। ਕੱਢੀ ਬਾਈ ਤੋਰੀਂ ਮਾੜਾ ਜਿਹਾ।
ਆਈ ਪ੍ਰਦੀਪ ਯਾਰ।
ਲੈ ਵੀ ਮਿੱਤਰੋ 10 ਕਿਲੋ ਦੁੱਧ ਆ ਇਹਦੇ ਥੱਲੇ, ਤੋਕੜ ਆ ਵੀ 2-2.5 ਮਹੀਨਿਆਂ ਦੀ ਹੋਈ ਇਹ ਸੂਈ ਆ। ਬੱਚਾ ਇਹਦਾ ਵੀ ਚਲਾਣੇ ਪਾ ਗਿਆ ਸੀ ਬਾਈ ਜਾਂਦਾ।
ਇਹ ਹੋਇਆ ਹੀ ਬਾਈ ਡੈਡੀ ਸੀ ਬੱਚਾ।
ਠੀਕ ਹੈ ਬਾਈ, ਠੀਕ ਹੈ ਵੀਰੇ। ਲੈ ਥਣ ਥੁਣ ਦੀ ਕਿਹੜਾ ਕੁਆਲਿਟੀ ਆ ਵੀਰੇ? ਮਾੜਾ ਜਿਹਾ ਮਗਰਲਾ ਥਣ ਜਿਹੜਾ ਛੋਟਾ ਦਿਖਾਉਂਦੀ, ਕੋਈ ਚੱਕਰ ਤਾਂ ਨਹੀਂ ਧਾਰਾ ਧੂਰਾਂ ਦਾ?
ਨਹੀਂ ਜੀ, ਧਾਰਾਂ ਦੁੱਧ ਪੂਰਾ ਆਪਦਾ ਵੇਖ ਲੈਣ।
ਓਕੇ ਓਕੇ, ਠੀਕ ਹੈ ਬਾਈ। ਲੈ ਵੀ ਮਿੱਤਰੋ,
ਬਾਕੀ ਜਦੋਂ 5-6 ਵਜੇ ਚੋਣੇ, ਲੇਟ ਚੋਣੇ ਥੋੜਾ, ਉਦੋਂ ਨੂੰ ਜਮਾ ਕਰਿਆ ਆਉਂਦਾ ਸੈੱਟ, ਧਲਿਆਰਾ ਫੜ ਲੈਂਦਾ ਪ੍ਰਦੀਪ।
ਠੀਕ ਹੈ ਬਾਈ, ਠੀਕ ਹੈ ਵੀਰੇ। ਲੈ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, 42,000 ਰੁਪਈਆ ਰੇਟ ਆ ਬਾਈ, ਗੱਲਬਾਤ ਕਰ ਲਿਆ ਜੇ ਬਾਈ ਦੇ ਨਾਲ। 10 ਕਿਲੋ ਦੁੱਧ ਵੀ ਤਿਆਰ ਆ ਤੇ ਬਾਕੀ ਅੰਗ ਚੰਗਾ ਵਾ ਗਾਂ ਦਾ, ਕ੍ਰਾਸ ਬਰੀਡ ਦੇ ਵਿੱਚ ਪੈਂਦੀ ਆ, ਗਰਮੀ ਦੇ ਵਾਸਤੇ ਤੁਹਾਨੂੰ ਲਈ ਦੁੱਧ ਪੀਣ ਨੂੰ ਚੰਗੀ ਰਹੂਗੀ।
ਇਹ ਆਪਾਂ
ਤੇ ਇਹ ਦੋ ਜਾਨਵਰ ਸੀ ਬਾਈ ਦੇ, ਦੋਵੇਂ ਜਾਨਵਰਾਂ ਨੂੰ ਖਰੀਦਣ ਦੇ ਲਈ ਰਾਮੇਆਣੇ ਪਿੰਡ ਵਿੱਚ ਆਉਣਾ ਪੈਣਾ। ਵੀਰੇ ਨੰਬਰ ਦਈ ਭਰਾ ਆਪਣਾ।
99146 76699, 76699 ਜੀ।
99146 76699, 99146 76699, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲ ਤੇ ਬਾਤ।
ਹਾਂਜੀ, 99।
ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਨਾਲ ਧੰਨਵਾਦ, ਸ਼ੁਕਰੀਆ।